ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਮੇਰਾ ਮੂਡ ਬਹੁਤ ਵਧੀਆ, ਮੌਸਮ ਪਿੱਛੇ ਬਹੁਤ ਘੈਂਟ ਆ, ਪਰ ਅੱਜ ਦੀ ਜੋ ਵੀਡੀਓ ਬਣਾਉਣੀ ਆ, ਉਹ ਵੀ ਬਹੁਤ ਖਾਸ ਇੰਪੋਰਟੈਂਟ ਵੀਡੀਓ ਆ। ਮੇਬੀ ਸਾਰੇ ਜਾਣੇ ਸ਼ਾਇਦ ਸੁਣ ਨਾ ਪਾਉਣ ਐਂਡ ਤੱਕ ਜਾਂ ਦੇਖ ਨਾ ਪਾਉਣ ਵੀਡੀਓ ਨੂੰ, ਤੇ ਸ਼ਾਇਦ ਕੁਝ ਜਾਣੇ ਡਿਸਐਗਰੀ ਕਰਨ, ਠੀਕ ਆ, but these are my opinions and I strongly believe in these, ਠੀਕ ਆ। ਜੋ ਵੀ ਅੱਜ ਮੈਂ ਗੱਲਾਂ ਕਰਾਂਗਾ, ਇਹ ਮੇਰੇ ਓਪੀਨੀਅਨ ਨੇ, ਹੋ ਸਕਦਾ ਤੁਹਾਡੇ ਡਿਫਰੈਂਟ ਓਪੀਨੀਅਨ ਹੋਣ ਇਹਦੇ ਉੱਪਰ। ਗੱਲ ਕਰਦੇ ਹਾਂ ਇਹਦੀ ਵੀਡੀਓ ਦੇ ਵਿੱਚ ਵੀ ਕਿਉਂ ਹਮੇਸ਼ਾ ਕੈਨੇਡਾ ਦੇ ਵਿੱਚ, ਖਾਸ ਕਰਕੇ ਪਿਛਲੇ ਕੁਝ ਟਾਈਮ ਨੂੰ ਦੇਖੀਏ ਤਾਂ ਪੰਜਾਬੀਆਂ ਨੂੰ ਜਾਂ ਆਪਣੇ ਕਮਿਊਨਿਟੀ ਦੇ ਲੋਕਾਂ ਨੂੰ ਹੀ ਕਿਉਂ ਪ੍ਰੋਟੈਸਟ ਕਰਨੇ ਪੈ ਰਹੇ ਨੇ ਬਾਰ-ਬਾਰ? ਵਾਈ? ਕੁਐਸਚਨ ਰੇਜ਼ ਹੁੰਦਾ। ਰੀਸੈਂਟਲੀ ਤੁਸੀਂ ਦੇਖੋ ਤਾਂ ਬਰੈਂਪਟਨ ਦੇ ਵਿੱਚ ਫਿਰ ਤੋਂ ਪ੍ਰੋਟੈਸਟ ਹੋ ਰਿਹਾ ਵੇਜ ਥੈਫਟ ਨੂੰ ਲੈ ਕੇ। ਓਕੇ, ਗੱਲ ਇਹ ਆ, ਮੈਂ ਇਸ ਚੀਜ਼ ਦੇ ਖਿਲਾਫ ਨਹੀਂ ਆ। I am with them. ਜੇ ਉਹਨਾਂ ਨਾਲ ਧੱਕਾ ਹੋਇਆ ਹੈ ਵੇਜ ਦੇ ਵਿੱਚ, I am with them, but ਹਰ ਇੱਕ ਪ੍ਰੋਬਲਮ ਦਾ ਇੱਕ ਕਾਜ਼ ਹੁੰਦਾ, ਰਾਈਟ? ਇਹਦੇ ਪਿੱਛੇ ਕੁਝ ਰੀਜ਼ਨਸ ਨੇ ਕਾਹਤੋਂ ਐਕਸਪਲੋਇਟੇਸ਼ਨ ਹੋ ਰਹੀ ਆ, ਠੀਕ ਹੈ। ਐਕਸਪਲੋਇਟੇਸ਼ਨ ਹੁਣ ਹੋਣੀ ਸ਼ੁਰੂ ਨਹੀਂ ਹੋਈ, ਠੀਕ ਹੈ, ਇਹ ਬਹੁਤ ਟਾਈਮ ਤੋਂ ਚੱਲ ਰਹੀ ਆ। ਬਟ the thing is ਕਿ ਹੁਣ ਸੋਸ਼ਲ ਮੀਡੀਆ ਅੱਜ ਕੱਲ੍ਹ ਇੰਨਾ ਕੁ ਜ਼ਿਆਦਾ ਲੋਕੀ ਐਕਟਿਵਲੀ ਯੂਜ਼ ਕਰ ਰਹੇ ਨੇ ਤੇ ਲੋਕਾਂ ਦੀ ਨਿਗਾਹ ਦੇ ਵਿੱਚ ਇਹ ਚੀਜ਼ਾਂ ਜ਼ਿਆਦਾ ਆ ਰਹੀਆਂ ਫ੍ਰੀਕੁਐਂਟਲੀ। ਪਹਿਲਾਂ ਇੰਨੀਆਂ ਫ੍ਰੀਕੁਐਂਟਲੀ ਨਹੀਂ ਸੀ ਆ ਰਹੀਆਂ। That's very simple. ਪਹਿਲੇ ਰੀਜ਼ਨ ਦੀ ਜੇ ਮੈਂ ਗੱਲ ਕਰਾਂ ਵੀ ਕਿਉਂ ਇਹ ਚੀਜ਼ਾਂ ਹੋ ਰਹੀਆਂ ਆ, ਉਹਦਾ ਰੀਜ਼ਨ ਹੈਗਾ ਵੀ ਆਪਣੇ ਕੁਝ ਕੁ ਲੋਕੀ ਬਹੁਤ ਹੀ, sorry to use that word, ਹਰਾਮੀ ਨੇ, ਠੀਕ ਆ, ਹੈਗੇ ਨੇ। You can't deny that fact, they are, ਠੀਕ ਆ, ਕਿਉਂਕਿ ਉਹ ਕਿਸੇ ਨੂੰ ਅੱਗੇ ਵਧਦਾ ਦੇਖਣਾ ਨਹੀਂ ਚਾਹੁੰਦੇ। ਸੋ ਮੈਂ ਗੱਲ ਕਰ ਰਿਹਾ ਅੱਜ ਕੁਝ ਕੁ ਸੋ ਕਾਲਡ ਬਿਜ਼ਨਸ ਓਨਰਸ ਦੀ, ਜਿਨ੍ਹਾਂ ਨੂੰ ਇਹ ਲੱਗਦਾ ਕਿ ਜੇ ਉਹ ਕੁਝ ਬੱਚਿਆਂ ਦੀ ਵੇਜ ਸਪਰੈਸ ਕਰ ਲੈਣਗੇ, ਉਹਨਾਂ ਨੂੰ ਪੈਸੇ ਨਹੀਂ ਦੇਣਗੇ, ਤਾਂ ਉਹਨਾਂ ਨਾਲ ਕੁਝ ਨਹੀਂ ਹੋਊਗਾ, ਉਹਨਾਂ ਦਾ ਕੋਈ ਕੁਝ ਨਹੀਂ ਕਰੂਗਾ, ਜਾਂ ਪ੍ਰਮਾਤਮਾ ਤੇ ਐਗਜ਼ਿਸਟ ਹੀ ਨਹੀਂ ਕਰਦਾ, ਜਾਂ ਹਨਾ ਕੁਝ ਹੋਊਗਾ ਹੀ ਨਹੀਂ ਉਹਨਾਂ ਦੇ ਨਾਲ, ਕੌਣ ਉਹਨਾਂ ਦੇ ਖਿਲਾਫ ਬੋਲੂਗਾ? ਦੇ ਥਿੰਕ that, ਠੀਕ ਆ, and they don't want students ਕਿ ਉਹਨਾਂ ਤੋਂ ਅੱਗੇ ਨਾ ਕਿਤੇ ਨਿਕਲ ਜਾਣ ਜਾਂ ਉਹ ਮਿਹਨਤ ਕਰ ਰਹੇ ਆ ਹਨਾ, ਕੁਝ ਲਾਈਫ 'ਚ ਕਰ ਨਾ ਲੈਣ। ਸਟੂਡੈਂਟਸ ਇੱਥੇ ਆਉਂਦੇ ਆ ਵਿਚਾਰੇ ਕਰਜ਼ਾ ਚੱਕ ਚੱਕ ਕੇ। They don't know the pain what they been through. Students ਜੋ ਪੇਨ ਦੇ ਥਰੂ ਜਾਂਦੇ ਆ, ਮੈਂਟਲ ਸਟ੍ਰੈਸ ਦੇ ਥਰੂ ਜਾਂਦੇ ਆ, because ਉਹਨਾਂ ਨੂੰ ਪਿੱਛੋਂ ਪਤਾ ਵੀ ਅਸੀਂ ਲੋਨ ਚੱਕ ਕੇ ਆਏ ਆ, ਠੀਕ ਆ। ਸੋ ਇੱਕ ਕੁੜੀ ਸੀ ਆਪਣੀ ਪੰਜਾਬੀ, ਜਿਹਦਾ ਕਿ 16,000, 16,500 ਡਾਲਰ ਵਾਪਸ ਦਵਾਇਆ ਸੀਗਾ, ਠੀਕ ਆ, ਨੌਜਵਾਨ ਸਪੋਰਟ ਨੈਟਵਰਕ ਨੇ, ਜੋ ਕਿ ਇੱਕ ਗਰੁੱਪ ਆ, ਮੈਂ ਐਪਰੀਸ਼ੀਏਟ ਕਰਦਾ ਉਹਨਾਂ ਨੂੰ, ਠੀਕ ਆ। ਇੱਕ ਆਪਣੇ ਹੀ ਦੇਸੀ ਓਨਰ ਨੇ ਉਹਦਾ 16,500 ਡਾਲਰ ਦਬਾਇਆ ਪਿਆ ਸੀ, ਉਹਨੂੰ ਪੇ ਨਹੀਂ ਸੀ ਦਿੱਤੀ। 16,500 ਡਾਲਰ, ਤੁਸੀਂ ਇਮੇਜਿਨ ਕਰ ਸਕਦੇ ਹੋ ਇੰਨਾ ਅਮਾਉਂਟ ਤੇ ਆਪਣਾ ਦੇਸੀ ਓਨਰ। 100 ਦੇ ਵਿੱਚੋਂ 99% ਹਨਾ ਆਪਣੇ ਹੀ ਬੰਦੇ ਨਿਕਲਦੇ ਨੇ ਜਦੋਂ ਇਦਾਂ ਕੁਝ ਹੁੰਦਾ ਆ। ਬਾਕੀ ਕਮਿਊਨਿਟੀਜ਼ ਦੇਖ ਲਓ, ਇੱਕ ਦੂਜੇ ਨੂੰ ਫੁੱਲ ਸਪੋਰਟ ਕਰਦੀਆਂ, ਇੱਕ ਦੂਜੇ ਦੇ ਨਾਲ ਖੜਦੇ ਆ ਜਦੋਂ ਵੀ ਕੁਝ ਹੋਵੇ, but when it comes to us, ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਡਾ ਆਪਣਾ ਢਿੱਡ ਭਰਨਾ ਚਾਹੀਦਾ, that's it. We don't care about the other person. Simple. Main reason, main root cause ਇਹ ਆ।
ਦੂਜੇ ਨੰਬਰ ਤੇ ਗੱਲ ਕਰਦੇ ਹਾਂ ਲੈਕ ਆਫ ਇਨਫੋਰਮੇਸ਼ਨ। ਜਿਹੜੇ ਆਪਣੇ ਵਿਚਾਰੇ ਸਟੂਡੈਂਟ ਨਵੇਂ ਆਉਂਦੇ ਆ, ਉਹਨਾਂ ਵਿਚਾਰਿਆਂ ਨੂੰ ਇੰਨੀ ਇਨਫੋਰਮੇਸ਼ਨ ਨਹੀਂ ਹੁੰਦੀ, ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਇੱਥੇ ਕੁਝ ਰੂਲਸ ਨੇ ਇਦਾਂ ਦੇ ਕਿ ਜਿਹੜੀ ਟ੍ਰੇਨਿੰਗ ਹੁੰਦੀ ਆ, ਉਹ ਪੇਡ ਹੁੰਦੀ ਆ। ਉਹਨਾਂ ਵਿਚਾਰਿਆਂ ਨੂੰ ਇਦਾਂ ਗੁੰਮਰਾਹ ਕੀਤਾ ਜਾਂਦਾ ਕਿ ਨਹੀਂ, ਅਸੀਂ ਤੁਹਾਨੂੰ ਟ੍ਰੇਨਿੰਗ ਦੇ ਪੈਸੇ ਨਹੀਂ ਦੇਣੇ। ਵੀ ਕਿਉਂ ਨਹੀਂ, ਕਿਉਂ ਨਹੀਂ ਦੇਣੇ ਤੁਸੀਂ? It is completely illegal to work, ਕੰਮ ਕਰਨਾ ਵੀ ਜੇ ਤੁਹਾਨੂੰ ਉਹਦੇ ਪੈਸੇ ਨਹੀਂ ਮਿਲ ਰਹੇ। ਟ੍ਰੇਨਿੰਗ ਕਰ ਰਹੇ ਹੋ, it means the employer is supposed to pay you. He or she will pay you. ਉਹ ਤੁਹਾਨੂੰ ਪੇ ਕਰਨਗੇ ਜੇਕਰ ਤੁਸੀਂ ਕੰਮ ਕਰ ਰਹੇ ਹੋ as a trainer, as a training ਵੀ ਤੁਸੀਂ ਕਰ ਰਹੇ ਹੋ ਜੇ ਉੱਥੇ, they have to pay you. Make sure, ਤੁਸੀਂ ਨਵੇਂ ਹੋ ਕੈਨੇਡਾ ਦੇ ਵਿੱਚ, ਤੁਹਾਨੂੰ ਨਹੀਂ ਪਤਾ ਤਾਂ ਅੱਜ ਮੈਂ ਦੱਸ ਰਿਹਾ, ਇਹ ਚੀਜ਼ ਆਪਣੇ ਮਾਈਂਡ 'ਚ ਰੱਖੋ। ਤੁਸੀਂ ਕਿਤੇ ਟ੍ਰੇਨਿੰਗ ਕਰ ਰਹੇ ਹੋ, your employer is supposed to pay you, right? ਜੇ ਨਹੀਂ ਤੁਹਾਨੂੰ ਉਹ ਕਰ ਰਿਹਾ ਤੇ ਉਹਦੀ ਕੰਪਲੇਂਟ ਕਰੋ, ਸਿੰਪਲ, that's it. ਤੀਜੇ ਨੰਬਰ ਤੇ ਆਪਾਂ ਆਪਣੇ ਲਈ ਨਾ ਖੜਨਾ ਛੱਡਤਾ। We don't take stand for ourselves. ਮੇਰੇ ਨਾਲ ਇਹ ਸੇਮ ਚੀਜ਼ ਹੋਈ ਸੀ। ਮੈਂ ਕੰਮ ਕੀਤਾ ਸੀ ਇੱਕ ਰੈਸਟੋਰੈਂਟ ਤੇ, ਮੈਂ ਨਵਾਂ ਨਵਾਂ ਆਇਆ ਸੀ। EMPLOYER ਕਹਿੰਦਾ, ਤੂੰ ਤੇ 15-20 ਘੰਟੇ ਟ੍ਰੇਨਿੰਗ ਦੇ ਕੀਤੇ ਆ, ਜੇ ਕਹਿੰਦੇ 200 ਘੰਟੇ ਵੀ ਕੀਤੇ ਹੁੰਦੇ, I won't pay him. ਮੈਂ ਉਹਦੇ ਖਿਲਾਫ ਵੀਡੀਓ ਬਣਾਤੀ ਸੀ and after couple of days ਉਹਨੇ ਮੈਨੂੰ ਪੈਸੇ ਦਿੱਤੇ ਸੀਗੇ। ਹੀ ਵਾਸ ਸੇਇੰਗ ਕਿ delete that video, I am ready to pay you even more money. ਕਹਿ ਰਿਹਾ ਸੀਗਾ ਵੀ ਤੂੰ ਜਿੰਨੇ ਮਰਜ਼ੀ ਪੈਸੇ ਮੇਰੇ ਤੋਂ ਲੈ ਲਾ, ਵੀਡੀਓ ਡਿਲੀਟ ਕਰ ਦੇ। ਵਾਈ? ਕਿਉਂਕਿ ਮੈਂ ਆਪਣੇ ਲਈ ਸਟੈਂਡ ਲਿਆ। ਤੁਹਾਨੂੰ ਆਪਣੇ ਲਈ ਸਟੈਂਡ ਲੈਣਾ ਪੈਣਾ ਜੇਕਰ ਬਾਹਰ ਦੀ ਕੰਟਰੀ 'ਚ ਇੱਥੇ ਆ ਕੇ ਤੁਹਾਡੇ ਨਾਲ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰ ਰਿਹਾ ਆ। ਇਹ ਨਹੀਂ ਹੈਗਾ ਵੀ ਲਾਈਕ ਬਾਕੀ ਕੰਟਰੀਜ਼ ਵਾਂਗੂ ਕਿ ਇੱਥੇ ਕੋਈ ਤੁਹਾਨੂੰ ਪੁੱਛੂਗਾ ਨਹੀਂ। ਜੇ ਤੁਹਾਡੇ ਨਾਲ ਕੋਈ ਗਲਤ ਕਰ ਰਿਹਾ, you have to take stand for yourself. ਤੁਸੀਂ ਲੈ ਸਕਦੇ ਹੋ, ਪਾ ਕੇ ਵੀਡੀਓ ਨੂੰ ਕਰ ਦਿਓ ਵਾਇਰਲ। ਨੈਕਸਟ ਡੇ ਦੇਖਿਓ ਬਾਅਦ ਚੋਂ ਆਪੀ ਜਦੋਂ ਤੁਹਾਨੂੰ ਮੈਸੇਜ ਆਊਗਾ ਕਿ ਹਾਂ, ਅਸੀਂ ਤੁਹਾਨੂੰ ਪੇ ਕਰਦੇ ਆ। ਬਟ I completely understand, ਵਿਚਾਰੇ ਨਵੇਂ ਆਏ ਹੁੰਦੇ ਸਟੂਡੈਂਟ, ਉਹ ਡਰ ਜਾਂਦੇ ਆ ਕਿ ਅਸੀਂ ਇੱਥੇ ਮਿਹਨਤ ਕਰਕੇ ਕੁਝ ਬਣਨਾ ਆ, ਅਸੀਂ ਇਹਨਾਂ ਮਸਲਿਆਂ 'ਚ ਨਹੀਂ ਪੈਣਾ ਚਾਹੁੰਦੇ। ਪਰ ਗੱਲ ਤੇ ਉਹੀ ਆ ਨਾ ਕਿ ਆਪਣੇ ਕੁਝ ਕੁ ਹਰਾਮੀ ਬੰਦੇ ਨਹੀਂ ਟਲਦੇ। ਪਤਾ ਨਹੀਂ ਉਹਨਾਂ ਨੂੰ ਕਿੱਦਾਂ ਰਾਤ ਨੂੰ ਨੀਂਦ ਆ ਜਾਂਦੀ ਹੈ ਬੱਚਿਆਂ ਦੇ ਪੈਸੇ ਸਪਰੈਸ ਕਰਕੇ। I don't know why. ਜੋ ਕਿ ਇੱਕ ਮਿਨੀਮਮ ਵੇਜ ਆ, ਉਹ ਹੈਗੀ ਆ ਇੱਥੇ ਇਸ ਟਾਈਮ ਤੇ 7.75 ਡਾਲਰ ਹੋ ਗਈ ਆ, 17.75, ਤੇ ਹਜੇ ਵੀ ਕਿੰਨੀ ਜਗ੍ਹਾ ਤੇ ਕੈਸ਼ ਤੇ ਬੱਚਿਆਂ ਤੋਂ ਕੰਮ ਕਰਵਾਇਆ ਜਾ ਰਿਹਾ ਆ 12-12 ਡਾਲਰ, 13-13, 14-14 ਡਾਲਰ ਤੇ। ਇਮੇਜਿਨ ਕਰੋ, 12-12, 13-13 ਡਾਲਰ ਤੇ। So that's all I have to say. ਮੈਨੂੰ ਇਹੀ ਕਹਿਣਾ ਅੱਜ ਦੀ ਵੀਡੀਓ ਦੇ ਵਿੱਚ। ਬਟ ਜੇ ਕੋਈ ਮੇਰਾ ਵੀਰ ਭੈਣ ਨਵਾਂ ਆਂਦਾ ਇਸ ਕੰਟਰੀ ਦੇ ਵਿੱਚ, ਇੱਕ ਚੀਜ਼ ਬਸ ਆਪਣੇ ਦਿਮਾਗ 'ਚ ਰੱਖਿਆ ਕਰੋ, there is always someone to help you out. ਠੀਕ ਆ? ਹਰ ਪ੍ਰੋਵਿੰਸ ਦੇ ਵਿੱਚ ਇੱਥੇ ਇੱਕ ਕੋਈ ਨਾ ਕੋਈ ਕਮੇਟੀ ਹੁੰਦੀ ਆ ਜਿੱਥੇ ਜਾਂ ਕੋਰਟ ਹੁੰਦਾ, ਲੇਬਰ ਕੋਰਟ ਹੁੰਦਾ, ਜਿੱਥੇ ਤੁਸੀਂ ਰੀਚ ਆਊਟ ਕਰ ਸਕਦੇ ਹੋ। ਆਨਲਾਈਨ ਸਰਚ ਕਰੋ ਥੋੜਾ ਜਿਹਾ, ਤੁਹਾਡੀ ਆਲਵੇਜ਼ ਹੈਲਪ ਕਰਨਗੇ ਜੇ ਤੁਹਾਡੇ ਨਾਲ ਕੋਈ ਤੁਹਾਡਾ EMPLOYER ਧੱਕਾ ਕਰ ਰਿਹਾ ਆ। ਪਲੱਸ ਜੇਕਰ ਤੁਹਾਨੂੰ ਉਹ ਕਹਿ ਰਿਹਾ ਵੀ ਟ੍ਰੇਨਿੰਗ ਦੇ ਪੇ ਨਹੀਂ ਕਰਦੇ, ਟੈਲ ਹਿਮ ਕਿ that's illegal, right? ਤੁਹਾਨੂੰ ਟ੍ਰੇਨਿੰਗ ਦੀ ਪੇ ਮਿਲਣੀ ਚਾਹੀਦੀ ਆ। ਕੈਨੇਡਾ ਦੇ ਵਿੱਚ, ਓਨਟਾਰੀਓ ਦੇ ਵਿੱਚ ਪੇ ਮਿਲਦੀ ਆ ਕੰਮ ਕਰਨ ਦੀ ਇੱਥੇ, ਜੇ ਤੁਸੀਂ ਟ੍ਰੇਨਿੰਗ ਵੀ ਲੈ ਰਹੇ ਹੋ, ਠੀਕ ਆ? ਉਹ ਚੀਜ਼ ਨੂੰ ਆਪਣੇ ਦਿਮਾਗ 'ਚ ਰੱਖੋ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਬਟ I don't know ਇਹ ਚੀਜ਼ਾਂ ਕਦੋਂ ਸਹੀ ਹੋਣਗੀਆਂ, ਕਦੋਂ ਲੋਕੀ ਸੁਧਰਨਗੇ। ਤਾਂ ਵਿਚਾਰੇ ਸਟੂਡੈਂਟਾਂ ਦੀਆਂ ਪੇਆ ਮਾਰਨੀਆਂ ਬੰਦ ਕਰਨਗੇ। ਤੇ ਬਾਕੀ ਹੱਸਦੇ ਵਸਦੇ ਰਹੋ ਦੋਸਤੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਵਧੀਆ ਲੱਗੀ ਹੋਵੇ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ।